Kila Raipur ਦੇ ਖੇਡ ਮੇਲੇ ਦੇ ਵਿੱਚ ਇਸ ਵੇਲੇ ਰੋਮਾਂਚ ਆਪਣੇ ਸਿਖਰਾਂ ਤੇ ਹੈ। ਪੂਰੇ ਮੇਲੇ ਦੇ ਵਿੱਚ ਇਸ ਵੇਲੇ ਭਾਰੀ ਇਕੱਠ ਹੈ ਤੇ ਹੁਣੇ ਇਸ ਮੇਲੇ ਦੇ ਵਿੱਚ ਬੱਚਿਆਂ ਦੀ, ਯਾਨੀ ਕਿ ਅੰਡਰ ਗਿਆਰਾਂ ਏਜ ਗਰੁੱਪ ਦੇ ਵਿੱਚ ਬੱਚਿਆਂ ਦੀ ਸਪ੍ਰਿੰਟ, ਸੌ ਮੀਟਰ ਸਪ੍ਰਿੰਟ ਦੇਖਣ ਨੂੰ ਮਿਲੀ। ਸਭ ਤੋਂ ਖਾਸ ਗੱਲ ਇਹ ਸੀ ਕਿ ਇਸ ਸਪ੍ਰਿੰਟ ਦੇ ਵਿੱਚ ਮੁੰਡਿਆਂ ਦੇ ਨਾਲ ਇੱਕ ਲੜਕੀ ਨੇ, ਇੱਕ ਬੱਚੀ ਨੇ ਮੁਕਾਬਲਾ ਲਿਆ। ਆਮ ਤੌਰ ਤੇ ਜਦੋਂ ਸਪ੍ਰਿੰਟਰਸ ਦੀ ਗੱਲ ਕਰਦੇ ਹਾਂ, ਵੱਡੇ ਵੱਡੇ ਸਪ੍ਰਿੰਟਰਸ ਦੀ ਗੱਲ ਹੁੰਦੀ ਹੈ, ਪਰ ਇਸ ਵੇਲੇ ਸਾਡੇ ਨਾਲ ਜੋ ਇੱਕ ਬਹੁਤ ਹੀ ਕਾਬਲ ਸਪ੍ਰਿੰਟਰ ਮੌਜੂਦ ਹੈ, ਉਹ ਇੱਕ ਬਹੁਤ ਛੋਟੀ ਬੱਚੀ ਹੈ। ਤਾਂ ਤੁਹਾਡੀ ਮੁਲਾਕਾਤ ਇਸ ਬੱਚੀ ਦੇ ਨਾਲ ਕਰਵਾਉਂਦੇ ਹਾਂ। ਬੱਚੇ, ਆਪਣੀ ਏਜ ਤੇ ਆਪਣਾ ਨਾਮ ਦੱਸੋ।
ਮੈਂ ਅਮਨਜੋਤ ਕੌਰ।
ਤੇ ਤੁਹਾਡੀ ਏਜ ਕਿੰਨੀ ਹੈ?
ਅੱਠ ਸਾਲ।
ਅਮਨ, ਤੁਸੀਂ ਸਿਰਫ ਅੱਠ ਸਾਲ ਦੇ ਹੋ ਤੇ ਤੁਸੀਂ ਲੜਕਿਆਂ ਦੇ ਨਾਲ ਮੁਕਾਬਲਾ ਕੀਤਾ ਹੁਣੇ, ਕਿਵੇਂ ਲੱਗਿਆ ਮੁਕਾਬਲਾ ਕਰਕੇ?
ਵਧੀਆ ਲੱਗਿਆ।
ਤੇ ਇਹ ਦੱਸੋ ਕਿ ਜਦੋਂ ਤੁਸੀਂ ਮੁਕਾਬਲੇ ਦੇ ਵਿੱਚ ਭੱਜ ਰਹੇ ਸੀ, ਤੁਸੀਂ ਪਿੱਛੇ ਰਹਿ ਗਏ ਲੜਕਿਆਂ ਤੋਂ, ਤਾਂ ਫਿਰ ਦੁੱਖ ਤਾਂ ਨਹੀਂ ਹੋਇਆ ਕਿ ਮੈਂ ਪਿੱਛੇ ਰਹਿ ਗਈ?
ਜੀ ਨਹੀਂ।
ਅਗਲੀ ਵਾਰ ਜਿੱਤਣ ਦਾ ਮੂਡ ਬਣਾ ਕੇ ਆਉਂਗੇ?
ਹਾਂਜੀ।
ਕਹੋ, ਇੱਕ ਵਾਰ ਦੱਸੋ, ਤੁਹਾਨੂੰ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਦੱਸ ਦਿਓ ਕਿ ਅਗਲੀ ਵਾਰ ਮੈਂ ਪੱਕਾ ਜਿੱਤੂੰਗੀ।
ਅਗਲੀ ਵਾਰ ਮੈਂ ਪੱਕਾ ਜਿੱਤੂੰਗੀ।
ਹਾਂ,
ਤੇ ਜਿੱਤਣ ਦੇ ਲਈ ਮਿਹਨਤ ਵੀ ਕਰਨੀ ਹੈ ਫਿਰ।
ਦੌੜ, ਮਿਹਨਤ ਕਰਨੀ ਹੈ। ਹਾਂ, ਬੋਲ।
ਚਲੋ ਅਮਨ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਸਾਨੂੰ ਬਹੁਤ ਅੱਛਾ ਲੱਗਿਆ ਤੁਹਾਡੀ ਰਨਿੰਗ ਦੇਖ ਕੇ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਨੈਸ਼ਨਲ ਚੈਂਪੀਅਨ ਤੇ ਫਿਰ ਇੰਟਰਨੈਸ਼ਨਲ ਚੈਂਪੀਅਨ ਬਣੋ। ਅਮਨ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਰਪਾਲ ਜੀ, ਬੱਚੀ ਦਾ ਜਿਹੜਾ ਇੰਨਾ ਕੌਨਫੀਡੈਂਸ ਹੈ ਜੋ ਲੜਕਿਆਂ ਦੇ ਨਾਲ ਮੁਕਾਬਲਾ ਲੈ ਰਹੀ ਹੈ, ਉਹਦੇ ਪਿੱਛੇ ਰੀਜ਼ਨ ਕੀ ਹੈ?
ਇਹ ਜੀ ਸ਼ੁਰੂ ਤੋਂ ਹੀ ਇਹਨਾਂ ਨੂੰ ਸਿੱਖਿਆ ਹੀ ਇਹੋ ਜਿਹੀ ਦਿੱਤੀ ਗਈ ਆ। ਇਹਨਾਂ ਦੇ ਮੇਰੇ ਨਾਨਕੇ ਆ ਕਿਲਾ ਰਾਏਪੁਰ, ਅਸੀਂ ਸ਼ੁਰੂ ਤੋਂ ਹੀ ਕਿਲਾ ਰਾਏਪੁਰ ਦੀਆਂ ਖੇਡਾਂ ਦੇਖਦੇ ਆ ਤੇ ਇਹਨਾਂ ਦੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਉਤਸ਼ਾਹ ਹੈਗਾ ਵੀ ਅਸੀਂ ਜਿਵੇਂ ਕਿਲਾ ਰਾਏਪੁਰ 'ਚ ਛੋਟੇ ਬੱਚੇ ਖੇ ਮਤਲਬ ਇੱਥੋਂ ਐਥਲੀਟ ਪੈਦਾ ਹੁੰਦੇ ਆ, ਤਾਂ ਮੈਂ ਵੀ ਦੌੜ ਕੇ ਇੱਥੋਂ ਮਤਲਬ ਇੰਡੀਆ ਲੈਵਲ ਦੀ ਪਲੇਅਰ ਬਣਾ।
ਤੇ ਲੱਗਦਾ ਕਿ ਕਿਲਾ ਰਾਏਪੁਰ ਦਾ ਜੋ ਇਹ ਪੂਰਾ ਖੇਡ ਮੈਦਾਨ ਹੈ, ਇੱਕ ਇਹੋ ਜਿਹਾ ਮੰਚ ਹੈ ਜਿੱਥੇ ਵੱਡਿਆਂ ਤੋਂ ਲੈ ਕੇ ਬੱਚਿਆਂ ਤੱਕ ਹਰ ਕਿਸੇ ਨੂੰ ਸਿੱਖਿਆ ਮਿਲਦੀ ਹੈ, ਹਰ ਕਿਸੇ ਨੂੰ ਇੱਕ ਪ੍ਰੇਰਨਾ ਮਿਲਦੀ ਹੈ ਕਿ ਉਹ ਖੇਡਾਂ ਨਾਲ ਜੁੜੇ।
ਹਾਂਜੀ ਹਾਂਜੀ, ਇਹ ਸਾਰਿਆਂ ਨਾਲੋਂ ਵੱਡਾ ਜਿਹੜਾ ਪੇਂਡੂ ਲੈਵਲ ਤੇ ਖੇਡ ਮੇਲਾ ਹੈਗਾ ਕਿਲਾ ਰਾਏਪੁਰ, ਇੱਥੋਂ ਛੋਟੇ ਬੱਚਿਆਂ ਨੂੰ ਇੱਥੋਂ ਹੀ ਸਿੱਖਿਆ ਮਿਲਦੀ ਆ। ਇਹਨੂੰ ਵੀ ਇੱਥੋਂ ਹੀ ਸਿੱਖਿਆ ਮਿਲੀ ਆ ਤਾਂ ਕਿ ਇਹ ਮਤਲਬ ਦੌੜ ਸਕੇ। ਸਕੂਲ ਦੇ ਵਿੱਚ ਵੀ ਇਹ ਪੜ੍ਹਦੀ ਆ ਤਾਂ ਉੱਥੇ ਫਾਸਟ ਆਉਂਦੀ ਆ, ਇਸ ਲਈ ਇਹਦਾ ਮਨ ਥੋੜ੍ਹਾ ਜਿਹਾ ਖੁੱਲ੍ਹਾ ਸੀ, ਮਾਹੌਲ ਖੁੱਲ੍ਹਾ ਗਾ ਇੱਥੇ, ਤੇ ਉਹਦੀ ਕਰਕੇ ਇਹ ਵਧੀਆ ਦੌੜੀ ਆ। ਤੇ ਮੈਨੂੰ
ਚਲੋ ਹਰਪਾਲ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਚਾਹਾਂਗੇ ਕਿ ਅਮਨ ਇੱਕ ਵਾਰ ਜਿੰਨੇ ਸਾਡੇ ਸਾਰੇ ਵਿਊਅਰਸ ਹੈ ਉਹਨਾਂ ਨੂੰ ਬਾਏ ਕਰ ਦਿਓ
ਬਾਏ ਕਰ ਦੇ।
ਬਾਏ।
ਹਾਂ।
ਤੇ ਨਾਲ ਇਹ ਵੀ ਕਹਿ ਦਿਓ ਕਿ ਸਾਰੇ ਖੇਡੋ ਤੇ ਸਾਰੇ ਜਿੱਤਣ ਦੀ ਕੋਸ਼ਿਸ਼ ਕਰੋ।
ਸਾਰੇ ਜਿੱਤੋ ਅਤੇ ਸਾਰੇ ਖੇਡਣ ਦੀ ਕੋਸ਼ਿਸ਼ ਕਰੋ।
ਤਾਂ ਇਹ ਸੀ ਅਮਨ ਅਤੇ ਉਹਨਾਂ ਦੇ ਪਿਤਾ ਜੀ, ਅਤੇ ਅਸੀਂ ਖੇਡ ਮੇਲੇ ਦੇ ਵਿੱਚ ਬਣੇ ਹੋਏ ਹਾਂ। ਕਿਲਾ ਰਾਏਪੁਰ ਦਾ ਇਹ ਖੇਡ ਮੇਲਾ ਇੱਕ ਇਹੋ ਜਿਹਾ ਮੰਚ ਹੈ ਜਿੱਥੇ ਇਹ ਬੱਚੇ, ਇਹਨਾਂ ਦੇ ਜੋ ਮਾਤਾ ਪਿਤਾ ਹੈ ਉਹ ਅਤੇ ਜਿੰਨੇ ਇੱਥੇ ਦਰਸ਼ਕ ਆਏ ਆ, ਹਰ ਕੋਈ ਆਨੰਦ ਲੈਂਦਾ ਇਸ ਮੇਲੇ ਦਾ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਪਰਵੇਜ਼ ਸੰਧੂ, A B P news, Ludhiana.